ਪੰਜਾਬੀ ਫਿਲਮ ਸੱਸ ਕੁਟਨੀ 2 ਦੀ ਸਟਾਰ ਕਾਸਟ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪੁੱਜੀ। ਇਸ ਮੌਕੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਤੇ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕੀਤਾ। ਕਿਹਾ, ਫਿਲਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਅੱਜ ਗੁਰੂ ਘਰ ਪੁੱਜੇ ਹਾਂ। ਜਿਸ ਤਰ੍ਹਾਂ ਤੁਸੀਂ ਸਾਰੀ ਫਿਲਮ ਨੂੰ ਪਿਆਰ ਦਿੱਤਾ, ਸਾਡੀਆਂ ਪੁਰਾਣੀਆਂ ਫਿਲਮਾਂ ਨੂੰ ਪਿਆਰ ਦਿੱਤਾ, ਉਸੇ ਤਰ੍ਹਾਂ ਇਸ ਫਿਲਮ ਨੂੰ ਵੀ ਪਿਆਰ ਦੇਵੋ। ਇਸ ਮੌਕੇ ਸਟਾਰ ਕਾਸਟ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਅਸੀਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ ਤਾਂ ਗੁਰੂ ਘਰ ਵਿੱਚ ਨਤਮਸਤਕ ਹੋਣ ਦੇ ਲਈ ਜ਼ਰੂਰ ਆਉਂਦੇ ਹਾਂ। ਅੱਜ ਸਾਡੀ ਫਿਲਮ ਰਿਲੀਜ਼ ਹੋਈ ਹੈ। ਇਹ ਫਿਲਮ ਦੀ ਸ਼ੂਟਿੰਗ ਜ਼ਿਆਦਾਤਰ ਪੰਜਾਬ ਦੇ ਵਿੱਚ ਤੇ ਮੋਹਾਲੀ ਵਿੱਚ ਬਣੀ ਹੈ। ਕਿਹਾ, ਅਸੀਂ ਸਾਰਾ ਇੱਕ ਪਰਿਵਾਰ ਹਾਂ, ਅਸੀਂ ਸਾਰੇ ਸੈੱਟ ਤੇ ਮਿਲ ਕੇ ਕੰਮ ਕਰਦੇ ਹਾਂ। ਉੱਥੇ ਫਿਲਮ ਦੀ ਹੀਰੋਇਨ ਨੇ ਕਿਹਾ, ਮੇਰਾ ਇਸ ਵਾਰ ਵੀ ਫਿਲਮ ਦੇ ਵਿੱਚ ਨੂੰਹ ਦਾ ਰੋਲ ਹੈ, ਪਰ ਇਸ ਵਾਰ ਮੈਂ ਤਿੱਖੀ ਨੂੰਹ ਦੇ ਰੂਪ ਵਿੱਚ ਇਸ ਫਿਲਮ ਦੇ ਵਿੱਚ ਰੋਲ ਅਦਾ ਕੀਤਾ ਹੈ। ਕਿਹਾ, ਇਹ ਫਿਲਮ ਹਾਸੇ ਮਜ਼ਾਕ ਤੇ ਪਰਿਵਾਰ ਤੇ ਬਣਾਈ ਗਈ ਫਿਲਮ ਹੈ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਆਪਣੇ ਪਰਿਵਾਰ ਦੇ ਨਾਲ ਇਹ ਫਿਲਮ ਵੇਖਣ ਜ਼ਰੂਰ ਜਾਓ। ਆਓ ਸੁਣਾਉਂਦੇ ਹਾਂ ਹੋਰ ਵੀ ਸਟਾਰ ਕਾਸਟ ਇੱਥੇ ਪੁੱਜੇ ਸਨ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਏ ਤੇ ਉਹਨਾਂ ਵੱਲੋਂ ਕੀ ਕੁਝ ਕਿਹਾ ਗਿਆ।
ਜੀ ਮੈਮ, ਅੱਜ ਅੰਮ੍ਰਿਤਸਰ ਆਏ ਹੋ, ਦਰਬਾਰ ਸਾਹਿਬ ਮੱਥਾ ਟੇਕਣ, ਕਹਿਣਾ ਚਾਹੁੰਦੇ ਹੋ?
ਜ਼ਿਆਦਾ ਭਾਗਾਂ ਵਾਲਾ ਦਿਨ ਚੜ੍ਹਿਆ, ਸਾਡੀ ਫਿਲਮ ਅੱਜ ਰਿਲੀਜ਼ ਹੋਈ ਹੈ ਤੇ ਬਾਬਾ ਜੀ ਤੋਂ ਬਲੇਸਿੰਗਸ ਲੈਣ ਆਏ ਆ, ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ ਤੇ ਮੈਂ ਇਹੀ ਅਰਦਾਸ ਕਰਦੀ ਹਾਂ ਰੱਬ ਅੱਗੇ ਕਿ ਸਾਡੀ ਫਿਲਮ ਸੁਪਰ ਡੂਪਰ ਹਿੱਟ ਜਾਏ, ਕਿਉਂਕਿ ਅਸੀਂ ਇੱਕ ਬਹੁਤ ਹੀ ਫੈਮਿਲੀ ਪਰਿਵਾਰਕ ਫਿਲਮ ਬਣਾਈ ਹੈ ਜਿਹਦੇ 'ਚ ਐਂਟਰਟੇਨਮੈਂਟ ਵੀ ਹੈ ਤੇ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਰੱਬ ਭਾਗ ਲਾਵੇ ਸਾਡੀ ਫਿਲਮ।
ਇਸ ਵਾਰ ਕਿਸ ਤਰ੍ਹਾਂ ਦਾ ਰੋਲ ਹੈ ਜੀ ਤੁਹਾਡਾ?
ਜੀ, ਮੇਰਾ ਨੂੰਹ ਦਾ ਹੀ ਕੈਰੈਕਟਰ ਹੈ, ਜਿਵੇਂ ਕਿ ਪਾਰਟ 1 'ਚ ਸੀਗਾ, ਬਟ ਇਸ ਵਾਰ ਮੈਂ ਥੋੜ੍ਹੀ ਜਿਹੀ ਕੌਨਫੀਡੈਂਟ ਤੇ ਤਿੱਖੀ ਨੂੰਹ ਬਣ ਕੇ ਆਈ ਹਾਂ ਜਿਹੜੀ ਆਪਣੀ ਸੱਸ ਨੂੰ ਪੂਰੀ ਟੱਕਰ ਦੇ ਰਹੀ ਹੈ।
ਇਸ ਵਾਰ ਪਾਰਟ 2 ਲੈ ਕੇ ਫਿਰ ਪਾਰਟ 3 ਵੀ ਆਊਗੀ?
ਜੀ ਬਿਲਕੁਲ ਬਿਲਕੁਲ, ਵਾਹਿਗੁਰੂ ਜੀ ਮਿਹਰ ਕਰਨ, ਪਾਰਟ 2 ਸੁਪਰ ਡੂਪਰ ਹਿੱਟ ਜਾਏ, ਅਸੀਂ 3 ਦੀ ਵੀ ਸ਼ੂਟਿੰਗ ਬਹੁਤ ਜਲਦੀ ਸ਼ੁਰੂ ਕਰਾਂਗੇ। ਜੀ, ਇਹੀ ਅਰਦਾਸ ਕਰਦੀ ਹਾਂ, ਸਾਰਿਆਂ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਫੈਮਿਲੀ ਫਿਲਮ ਹੈ, ਐਂਟਰਟੇਨਮੈਂਟ ਹੈ, ਪੋਲੀਟੀਕਲ ਡਰਾਮਾ ਵੀ ਐਡ ਕੀਤਾ ਹੈ ਇਸ ਵਾਰ, ਤੁਹਾਨੂੰ ਉਹਦੇ ਨਾਲ ਨਾਲ ਇੱਕ ਬਹੁਤ ਹੀ ਅਮੇਜ਼ਿੰਗ ਹੌਰਰ, ਤੇ ਸਾਰੇ ਜਣੇ ਆਪਣੇ ਪਰਿਵਾਰਾਂ ਨਾਲ, ਸਾਰਿਆਂ ਨੂੰ ਇਕੱਠੇ ਲੈ ਕੇ ਜਾਓ ਤੇ ਸਾਡੀ ਫਿਲਮ ਦੇਖੋ, ਨੀ ਮੈਂ ਸੱਸ ਕੁੱਟਣੀ 2। ਜੀ।
ਜਿਵੇਂ ਕੱਲ ਚੰਡੀਗੜ੍ਹ ਏਅਰਪੋਰਟ ਤੇ
ਨੂੰ ਲੈ ਕੇ ਅੱਜ ਦਾ ਜਿਹੜਾ ਸਮਾਂ ਹੈ, ਸਟੰਟ ਭਰਿਆ ਹੈ, ਲੋਕਾਂ ਨੂੰ ਕੀ?
ਦੇਖੋ ਜੀ, ਸਾਡੀ ਕੋਸ਼ਿਸ਼ ਹੁੰਦੀ, ਖਾਸ ਕਰਕੇ ਮੇਰੇ ਜਿਹੜੇ ਕਰੈਕਟਰਸ ਹੁੰਦੇ, ਮੈਂ ਤਾਂ ਹਮੇਸ਼ਾ ਇਹੀ ਕੋਸ਼ਿਸ਼ ਕਰਦੀ ਹਾਂ ਕਿ ਇਹੋ ਜਿਹੇ ਰੋਲ ਕੀਤੇ ਜਾਣ ਜਿਹੜੇ ਐਂਟਰਟੇਨਮੈਂਟ ਵਾਲੇ ਹੋਣ, ਸਟ੍ਰੈਸ ਨਾਲ ਭਰੀ ਹੋਏ ਸਾਡੇ ਦਰਸ਼ਕ ਜਿਹੜੇ ਸਿਨੇਮਾ ਹਾਲ 'ਚ ਆਉਣ ਤੇ ਹੱਸਣ, 2 ਘੰਟੇ ਉਸ ਸਟ੍ਰੈਸ ਤੋਂ ਫ੍ਰੀ ਹੋਣ ਤੇ ਖੁਸ਼ ਹੋ ਕੇ ਘਰ ਜਾਣ। ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇਸ ਫਿਲਮ ਬਾਰੇ ਇਹੀ ਲੱਗ ਰਹੀ ਹੈ ਕਿ ਇਹ ਫਿਲਮ ਜਿਹੜੀ ਕਰੈਕਟਰਸ ਦੀ ਫਿਲਮ ਆ। ਪਹਿਲੀ ਵਾਰੀ ਇੰਜ ਹੋਇਆ ਕਿ ਕਰੈਕਟਰਸ ਦੀ ਕੋਈ ਫਿਲਮ ਜਦੋਂ ਅਸੀਂ ਪਹਿਲਾ ਉਹਦਾ ਪਾਰਟ ਰਿਲੀਜ਼ ਕੀਤਾ ਤਾਂ ਅਸੀਂ ਬੜੇ ਡਰੇ ਸੀ। ਜਿਹੜੇ ਫਿਲਮ ਦੇ ਡਿਸਟ੍ਰੀਬਿਊਟਰ ਸੀ, ਉਹਨਾਂ ਨੂੰ ਵੀ ਲੱਗਦਾ ਸੀ ਵੀ ਪਤਾ ਨਹੀਂ ਫਿਲਮ ਕਿਵੇਂ ਦੀ ਰਹੂਗੀ, ਟਿਕਟ ਖਿੜਕੀ ਦੇ ਉੱਪਰ। ਸਾਡੇ ਪ੍ਰੋਡਿਊਸਰਸ ਨੂੰ ਵੀ, ਅਸੀਂ ਸਾਰੇ ਐਕਟਰ ਵੀ, ਕਿਉਂਕਿ ਇਹ ਜੋੜੀ ਜਿਹੜੀ ਆ ਹੀਰੋ ਹੀਰੋਇਨ ਦੀ, ਬਿਲਕੁਲ ਨਵੇਂ ਸੀਗੇ, ਫਰੈਸ਼ ਸੀਗੇ। ਔਰ ਹਾਲਾਂਕਿ ਸਿੰਗਰ ਦੇ ਤੌਰ ਤੇ ਮਹਿਤਾਬ ਹੁਣਾਂ ਦਾ ਕਾਫੀ ਅੱਛਾ ਨਾਮ ਸੀ, ਮਾਡਲਿੰਗ ਤਨਵੀ ਹੁਣਾਂ ਨੇ ਵੀ ਕੀਤੀ ਸੀ, ਪਰ ਇਹਦੇ ਬਾਵਜੂਦ ਵੀ ਇੱਕ ਉਹ ਹੁੰਦਾ ਨਾ ਕਿ ਬਹੁਤ ਵੱਡੇ ਔਰੇ ਦੇ ਨਾਲ ਨਹੀਂ ਸੀ ਅਸੀਂ ਕਰ ਸਕੇ ਆਪਣਾ ਸਟਾਰਟਅਪ। ਤੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ, ਤੁਸੀਂ ਸਾਰਿਆਂ ਨੇ ਇੰਨਾ ਪਿਆਰ ਵਿਖਾਇਆ, ਉਹ ਫਿਲਮ ਨੇ ਇੱਕ ਰਿਕਾਰਡ ਬਣਾਇਆ ਤੇ ਉਦੋਂ ਤੋਂ ਹੀ ਸਹਿ ਸੁਭਾਈ ਫਿਲਮ ਬਣਾ ਲਈ ਅੰਜ ਭੋਲੇ ਭਾਈ। ਪਰ ਹੁਣ ਸਾਨੂੰ ਲੱਗਾ ਵੀ ਤੁਸੀਂ ਇੰਨਾ ਪਿਆਰ ਦਿੱਤਾ ਹੈ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਹੋਰ ਜ਼ਿਆਦਾ ਵਧੀਆ ਕੰਮ ਕਰੀਏ। ਤੇ ਐਤਕੀ ਤੇ ਅਸੀਂ ਆਪਣੇ ਸਾਰੇ ਐਫਰਟ ਲਾਏ ਨੇ, ਕਹਾਣੀ ਨੂੰ ਹੋਰ ਜ਼ਿਆਦਾ ਕ੍ਰਿਸਪੀ ਬਣਾਇਆ ਹੈ, ਹੋਰ ਵੱਧ ਫੇਮਸ ਕਲਾਕਾਰ ਜਿਹੜੇ ਇਹਦੇ 'ਚ ਸ਼ਾਮਲ ਕੀਤੇ ਆ ਤੇ ਸਾਡੀ ਦੋਵਾਂ ਦੀ ਜਿਹੜੀ ਲੜਾਈ ਉਹ ਤੇ ਫਿਲਮ ਵੇਖ ਕੇ ਹੀ ਪਤਾ ਲੱਗਣੀ ਸੀ।
ਇਸ ਵਾਰ ਵੀ ਉਹ ਸੱਸ ਦਾ ਰੋਲ ਹੈ ਜੀ, ਜਿਸ ਤਰ੍ਹਾਂ ਪਹਿਲਾਂ ਸੀ?
ਮੈਂ ਤਾਂ ਕਿਹਾ ਸੀ ਹੀਰੋਇਨ ਦਾ ਦੇ ਦਿਓ, ਇਹਨੂੰ ਸੱਸ ਬਣਾ ਦਿਓ, ਕਹਿੰਦੇ ਜੇ ਠਹਿਰ ਜਾਓ ਥੋੜਾ ਜਿਹਾ ਚਿਰ ਅਜੇ, ਕਹਿੰਦੇ ਫਿਰ ਜਰਾ ਮਤਲਬ ਇਹ ਗਲੈਮਰ ਚਾਹੀਦਾ। ਬਹੁਤ ਸ਼ੁਕਰੀਆ ਤੁਹਾਡਾ, ਮੈਂ ਇੰਜ ਨਹੀਂ ਮਹਿਸੂਸ ਕਰਦੀ। ਮੈਨੂੰ ਲੱਗਦਾ ਕਿ ਸਾਰਿਆਂ ਦੀ ਇੱਕ ਸਾਂਝੀ ਐਫਰਟ ਹੁੰਦੀ, ਬਟ ਇਹ ਆ ਕਿ ਚਲੋ ਅਸੀਂ ਆਹ ਵਾਲੀ ਫਿਲਮ ਹੁਣ ਕਰ ਰਹੇ ਹਾਂ ਤੇ ਅੱਜ ਇਹ ਰਿਲੀਜ਼ ਹੋ ਗਈ ਹੈ। ਇੱਕ ਫੈਮਿਲੀ ਡਰਾਮਾ ਜ਼ਬਰਦਸਤ ਹੈ। ਛੁੱਟੀਆਂ ਹੋ ਗਈਆਂ, ਸਾਰੇ ਜਣੇ ਆਓ ਤੇ ਜਿਨ੍ਹਾਂ ਦੇ ਅੱਜ ਜਨਮ ਦਿਨ ਆ ਉਹ ਟਿਕਟਾਂ ਗਿਫਟ ਕਰੋ, ਹੈ ਨਾ, ਆਪਣੇ ਸਾਥੀਆਂ ਨੂੰ, ਦੋਸਤਾਂ ਨੂੰ। ਬਥੇਰਾ ਆਪਾਂ ਪਾਰਟੀਆਂ ਸ਼ਾਰਟੀਆਂ ਹੋਰ ਰੂਪਾਂ 'ਚ ਕਰ ਲਈਆਂ, ਅੱਜ ਇਸ ਰੂਪ 'ਚ ਵੀ ਕਰੀਏ। ਉਂਝ ਸਾਰੇ ਜਣੇ ਬੜਾ ਕਹਿੰਦੇ ਰਹਿੰਦੇ, ਮੈਮ ਤੁਹਾਨੂੰ ਬੜਾ ਪਿਆਰ ਕਰਦੇ ਆ ਜੀ, ਤੁਸੀਂ ਸਾਡੇ ਬੜੇ ਫੇਵਰਟ ਹੋ। ਮੈਨੂੰ ਅੱਜ ਪਤਾ ਲੱਗਣਾ ਕਿ ਕਿੰਨਾ ਪਿਆਰ ਕਰਦੇ, ਕਿਉਂਕਿ ਮੈਨੂੰ ਪਹਿਲੇ ਦਿਨ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਸੋ ਆਪਾਂ ਸਾਰੇ ਜਣੇ ਅੱਜ ਸਿਨੇਮਾ ਘਰਾਂ 'ਚ ਮਿਲਦੇ ਹਾਂ ਤੇ ਸਾਰਿਆਂ ਨੇ ਇਹੋ ਹੀ ਕਹਿਣਾ ਵਾ ਵੀ ਅਸੀਂ ਦੋਵਾਂ ਜਣੀਆਂ ਨੇ ਬੜਾ ਹੀ ਵਧੀਆ ਕੰਮ ਕੀਤਾ, ਇਹ ਵਿਚਾਰਾ ਦੇ ਵਿੱਚ ਲੋਟਣੀਆਂ ਹੀ ਖਾਂਦਾ ਰਿਹਾ। Thank you, God bless.
ਹਾਂਜੀ, ਕੀ ਕਹਿਣਾ ਚਾਹੋਗੇ?
ਜੀ, ਅੱਜ ਅਸੀਂ ਦਰਬਾਰ ਸਾਹਿਬ ਆਏ ਹਾਂ। ਸਾਡੀ ਫਿਲਮ ਨੀ ਮੈਂ ਸੱਸ ਕੁੱਟਣੀ 2 ਆ ਰਹੀ ਹੈ ਤੇ ਅਸੀਂ ਅੱਜ ਮੱਥਾ ਟੇਕਣ ਆਏ ਹਾਂ ਤੇ ਅਰਦਾਸ ਕਰਦੇ ਹਾਂ, ਜਿਵੇਂ ਪਹਿਲੀ ਫਿਲਮ ਨੂੰ ਪਿਆਰ ਮਿਲਿਆ ਸੀ, ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਕਿਰਪਾ ਕਰਨ ਤੇ ਸਾਡੀ ਇਸ ਫਿਲਮ ਨੂੰ ਵੀ ਪਿਆਰ ਮਿਲੇ।
ਪਹਿਲੀ ਫਿਲਮ ਤੇ ਹੁਣ ਫਿਲਮ ਦਾ ਕਿੰਨਾ ਡਿਫਰੈਂਸ ਲੱਗਦਾ ਹੈ?
ਜੀ, ਉਹੀ ਸਾਡੀ ਸਟੋਰੀ ਦੇ ਵਿੱਚ ਅਸੀਂ ਸਟੋਰੀ ਨੂੰ ਹੋਰ ਨਿਖਾਰਨ ਦੀ ਟਰਾਈ ਕੀਤੀ ਹੈ ਤੇ ਬੜੀਆਂ ਐਲੀਮੈਂਟਸ ਵਿੱਚ ਪਾਏ ਆ, ਲੇਕਿਨ ਸਾਡਾ ਪਰਿਵਾਰ ਸਾਰਾ ਉਹੀ ਹੈ, ਸਾਰੇ ਕਰੈਕਟਰਸ ਨੇ, ਕੁਝ ਐਡ ਔਨ ਹੋਏ ਨੇ। ਸੋ 7 ਜੂਨ ਅੱਜ ਦਿਨ ਚੜ੍ਹਿਆ ਕਰਮਾਂ ਵਾਲਾ ਤੇ ਸਾਡੀ ਮੂਵੀ ਰਿਲੀਜ਼ ਹੋਈ।
ਫਿਲਮ ਦੀ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ?
ਫਿਲਮ ਦੀ ਸ਼ੂਟਿੰਗ ਮੋਹਾਲੀ ਦੇ ਨੇੜੇ ਰੋਪੜ ਜੀ ਤੇ ਬਾਕੀ ਕੁਛ ਕੁਛ ਨੇੜੇ ਤੇੜੇ ਪਿੰਡਾਂ ਦੇ ਵਿੱਚ ਹੋਈ ਹੈ।
ਸੈੱਟ ਤੇ ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਜੀ ਫਿਲਮ ਨੂੰ ਲੈ ਕੇ ਜੀ? ਪਹਿਲਾਂ ਵੀ ਤੁਸੀਂ ਬਣਾਈ, ਹੁਣ ਵੀ ਬਣਾਈ ਹੈ।
ਸੈੱਟ ਤੇ ਮਾਹੌਲ ਬਹੁਤ ਵਧੀਆ ਹੁੰਦਾ ਸੀ ਕਿਉਂਕਿ ਅਸੀਂ ਸਾਰਾ ਹੀ ਇੱਕ ਪਰਿਵਾਰ ਆ ਔਰ ਅਸੀਂ ਹਮੇਸ਼ਾ ਇੱਕ ਦੂਜੇ ਨਾਲ ਮਿਲ ਕੇ, ਰਲ ਮਿਲ ਕੇ ਅਸੀਂ ਇਹੀ ਕੋਸ਼ਿਸ਼ ਕਰਦੇ ਸੀ ਕਿ ਅੱਛਾ ਮਾਹੌਲ ਰਵੇ, ਅੱਛੀ ਸ਼ੂਟਿੰਗ ਹੋਵੇ ਤੇ ਅਸੀਂ ਆਪਣੇ ਪਰਿਵਾਰ ਵਰਗਾ ਮਹਿਸੂਸ ਕਰੀਏ।
ਸਰੋਤਿਆਂ ਨੂੰ ਕੀ
ਹਾਂ ਜੀ, ਬਿਲਕੁਲ, ਸਾਡੀ ਫਿਲਮ ਰਿਲੀਜ਼ ਹੋ ਚੁੱਕੀ ਹੈ। ਤੁਸੀਂ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਜਾਓ ਕਿਉਂਕਿ ਇਹ ਸਾਡੀ ਫਿਲਮ ਇੱਕ ਪਰਿਵਾਰਕ ਫਿਲਮ ਹੈ ਔਰ ਤੁਸੀਂ ਜਾਓਗੇ ਤਾਂ ਇੱਕ ਵਧੀਆ ਸੁਨੇਹਾ ਲੈ ਕੇ ਆਪਣੇ ਘਰੇ ਆਓਗੇ।